ਉਹ ਮੇਨ ਸਟੇਡੀਅਮ ਦੇ ਖੱਬੇ ਹੱਥ ਆ, ਮੇਨ ਸਟੇਡੀਅਮ ਦੇ ਸੱਜੇ ਹੱਥ ਜਿਹੜੀ ਟੀਮ ਆ ਉਹ ਜੱਸੋਵਾਲ ਦੀ ਪਹੁੰਚ ਚੁੱਕੀ ਹੈ। ਲਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਵਿਸ਼ਾਲ ਕਬੱਡੀ ਪਾ ਰਿਹਾ ਹੈ। ਵਿਸ਼ਾਲ ਬਾਈ ਗੁਰਪ੍ਰੀਤ ਸਿੰਘ ਉਹਨਾਂ ਦੀ ਕਹਿੰਦੇ ਚੱਲੀ ਹੋਈ ਟੀਮ ਆ ਦਿੱਤੂਪੁਰ ਵਾਲਿਆਂ ਦੀ ਖੇਡ ਮੈਦਾਨ ਦੇ ਵਿੱਚ। ਲਓ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਮੇਰੇ ਵੀਰੋ ਭਲਵਾਨ ਵਧਿਆ ਹੋਇਆ। ਲੈ ਵੀ ਕਰਨਾ ਜੇ ਮੁਕਾਬਲਾ ਮੂਹਰੇ ਖੜ ਕੇ ਆਹ ਧਾਵੀ ਨਾ ਹੋਏ ਨਾ, ਫੇਰ ਪਤਾ ਲੱਗੇ। ਬਾਪੂ ਆਖੇ ਵੀ ਮਾਣ ਆ ਮੈਨੂੰ ਆਪਣੇ ਪੁੱਤ ਦੇ ਉੱਤੇ, ਸਵਾਦ ਵੱਖਰਾ ਖੇਡ ਕਬੱਡੀ ਦਾ, ਉਹ ਨਜ਼ਾਰਾ ਵੱਖਰਾ ਖੇਡ ਕਬੱਡੀ ਦਾ। ਲਓ ਖੇਡ ਮੈਦਾਨ ਦੇ ਵਿੱਚ ਹੁਣ ਦੇਖਾਂਗੇ ਵੀ ਕੌਣ ਕਰਦਾ ਕਮਾਲ। ਮਾਸਟਰ ਭੁਪਿੰਦਰ ਸਿੰਘ ਜੀ ਵੀ ਐਨ ਦੂਰੋਂ ਤੱਕ ਰਹੇ ਨੇ, ਨੇੜੇ ਤੱਕ ਰਹੇ ਨੇ ਵੀ ਮੈਚ ਚੋਟੀ ਦਾ ਜਾਫੀ ਬਣਨ ਵਾਲਾ, ਆਹ ਜਾਫੀ ਬਣਨ ਵਾਲਾ, ਆਹ ਜਾਫੀ ਬਣਨ ਓ ਟਾਈਮ। ਹੋਇਆ ਕਬੱਡੀ ਖੇਡ ਗਰਾਊਂਡ ਦੇ ਵਿੱਚ ਮੈਚ ਕਹਿੰਦੇ ਚੋਟੀ ਦਾ, ਇਧਰਲੇ ਪਾਸੇ ਗੱਭਰੂ ਦੀ ਕਹਿੰਦੇ ਪਈ ਹੀ ਕਬੱਡੀ ਹੈ। ਚਾਰ ਜਾਫੀ ਨੇ, ਫਿਰ ਦੇਖਾਂਗੇ ਵੀ ਕਰਨ ਕਰਵਾਊ ਬੱਲੇ ਵੀ ਜਾਂ ਫਿਰ ਸਾਥੀ ਖਿਡਾਰੀ। ਮੈਚ ਚੋਟੀ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਓ ਬੱਚੀ ਕਰਦਾ ਹੋਇਆ ਕਮਾਲ, ਲਾਉਂਦਾ ਹੋਇਆ ਕੈਂਚੀ, ਭਰਦਾ ਹੋਇਆ ਬਗਲ, ਉਖੜੇ ਹੋਏ ਪੈਰ ਜਵਾਨੀ ਦੇ। ਆਓ ਉਭਰੀ ਹੋਈ ਧੂੜ ਮਿੱਟੀ ਦੀ, ਉਭਰੀ ਹੋਈ ਧੂੜ ਮਾਂ ਮਿੱਟੀ ਦੀ ਕਿ ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ। ਮਿੱਤਰੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ, ਦੁੱਲਾ ਲੱਖਾ ਤੇ ਕੁਲਜੀਤਾ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਮੈਦਾਨ ਦੇ ਵਿੱਚ ਵਧਿਆ ਹੋਇਆ ਖਾਲਸਾ ਕਹਿੰਦੇ ਜਾਫੀ ਕਰਦਾ ਕਮਾਲ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ। ਲਓ ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਵਾਧਾ ਹੋਇਆ। ਘੈਂਟ ਹੁਣੀ ਹੱਸ ਰਹੇ ਨੇ, ਲਖਵੀਰ ਹੁਣੀ ਕਹਿੰਦੇ ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਮੈਚ ਚੋਟੀ ਦਾ ਭਲਵਾਨ ਆ ਟੱਕਰ ਆ ਟੱਕਰ ਆ ਟੱਕਰ ਗੱਗੀ ਬਣਾ ਕੇ ਰੱਖ ਕਲਿੱਪ। ਮਾਲਵਾ ਕਬੱਡੀ ਆਪਣੇ ਤੇ ਚੱਲੂ ਫਿਰ ਆਹ ਦੇਖੀ ਜਾਂਦੀ ਹੈ। ਪੁਆਇੰਟ ਗੁੱਪ ਤੇ ਭੋਲੂ ਦੀ ਟੀਮ ਘਲੋਟੀ ਦਾ ਮੈਚ ਹੋਣਾ ਅਗਲਾ। ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਪਈ ਸੀ ਕਬੱਡੀ, ਜੱਸਾ ਕਬੱਡੀ ਪਾ ਰਿਹਾ। ਲੈ ਵੀ ਬਾਬਿਆ, ਲੈ ਵੀ ਕਰਨ ਜੱਫਾ ਲਾਉਣਾ ਪੈਣਾ। ਇਧਰਲੇ ਪਾਸੇ ਕਹਿੰਦੇ ਬਾਬਾ ਪਾਉਂਦਾ ਹੋਇਆ ਕਬੱਡੀ ਖੇਡ ਮੈਦਾਨ ਦੇ ਵਿੱਚ। ਹੁਣ ਦੇਖਾਂਗੇ ਵੀ ਹੁੰਦੀ ਹੋਈ ਕਮਾਲ। ਬਾਬਾ ਬਾਬੇ ਦਾ ਪ੍ਰਿੰਸ ਹੋਣੀ ਕਹਿੰਦੇ ਤਕੜਾ ਟੂਰਨਾਮੈਂਟ ਜੱਸੋਵਾਲ ਦੇ ਵਿੱਚ। ਪ੍ਰਿੰਸ ਕਹਿੰਦੇ ਆਰਗੇਨਾਈਜ਼ਰ ਹੁੰਦਾ ਪ੍ਰਿੰਸ ਪ੍ਰਬੰਧਕ ਹੁੰਦਾ ਲਾ ਪੁਆਇੰਟ ਰੇਡਰ ਦਾ। ਅਗਲੀ ਰੇਡ ਪਾਉਣ ਦੇ ਲਈ ਭਲਵਾਨ ਮੇਰੇ ਵੀਰੋ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਚਾਰ ਜਾਫੀ ਨੇ, ਇੱਕ ਨਹੀਂ ਤੇ ਬਾਬਾ, ਇੱਕ ਨਹੀਂ ਤੇ ਕਰਨ। ਹੱਲਾ ਸ਼ੇਰੀ ਬਾਪੂ ਦੀ, ਬਾਹਰ ਖੜੇ ਦੀ ਖੇਡ ਮੈਦਾਨਾਂ ਦੇ ਵਿੱਚ ਕੋਚ ਵੀ ਨਾਲ ਆ। ਆਹ ਬਾਬੇ ਦੀ ਟਰਾਈ ਆ, ਕਦੇ ਜਲਾਲ ਦੀ ਵਾਲੀ ਬਾਬਾ ਖੇਡਿਆ ਬਤੌਰ ਰੇਡਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਅਗਲੀ ਰੇਡ ਪਾਉਣ ਦੇ ਲਈ ਜੋਬਨ ਮੇਰੇ ਵੀਰੋ ਵਧਿਆ ਹੋਇਆ। ਕੁੱਪ ਤੇ ਘਲੋਟੀ ਭੋਲੂ ਦੀ ਟੀਮ ਦਾ ਮੈਚ ਹੋਣਾ। ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਖੇਡ ਮੈਦਾਨ ਦੇ ਵਿੱਚ ਆਓ। ਮੈਚ ਚੋਟੀ ਦਾ ਕਹਿ ਨਹੀਂ ਮੈਥੇ ਖੱਜਲ ਹੋਈ ਜਾਣਾ ਦੀ। ਮੈਚ ਬੜਾ ਵਧੀਆ ਖੇਡ ਮੈਦਾਨ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਮੈਚ ਕਹਿੰਦੇ ਟੌਪ ਦਾ, ਦੋਨੋਂ ਟੀਮਾਂ ਦੇ ਦਰਮਿਆਨ ਟੱਕਰ ਸਿਰੇ ਦੀ ਹੈ ਖੇਡ ਮੈਦਾਨ ਦੇ ਵਿੱਚ। ਹੁਣ ਦੇਖਾਂਗੇ ਵੀ ਕੌਣ ਕਰਦਾ ਕਮਾਲ ਮੇਰੇ ਦੋਸਤੋ। ਪਈ ਹੋਈ ਕਬੱਡੀ ਨੌਜਵਾਨ ਧਾਵੀ ਦੀ ਖੇਡ ਮੈਦਾਨ ਦੇ ਵਿੱਚ। ਬਹੁਤ ਵਧੀਆ ਮੈਚ। ਬਾਬਾ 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 ਦਿੱਤੂਪੁਰੀਆ, ਦਿੱਤੂਪੁਰੀਆ, ਬਾਬਾ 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 ਕਹਿੰਦੇ ਦਿੱਤੂਪੁਰੀਆ ਬੱਲੇ ਬੱਲੇ ਕਰਾਉਂਦਾ ਖੇਡ ਮੈਦਾਨ। ਵਿਸ਼ਾਲ ਲੱਗੀ ਸਿਆ ਭਲਵਾਨ ਆ ਗਿਆ। ਜੇ ਟੱਕਰ ਹੋ ਜਾਣਾ ਕਰਨ ਦੇ ਨਾਲ ਸਵਾਦ ਫਿਰ ਇੱਕ ਵਾਰੀ ਵੱਖਰਾ ਹੋ ਜਾਣਾ ਖੇਡ ਮੈਦਾਨ ਦੇ ਵਿੱਚ, ਨਜ਼ਾਰਾ ਵੱਖਰਾ। ਉਹ ਕਹਿੰਦੇ ਟੱਕਰ ਕਰਨ ਦੇ ਨਾਲ ਭਲਵਾਨ ਨੇ ਆ ਟੱਕਰ, ਆ ਟੱਕਰ ਤੇ ਸੀਕਾ ਇਹ ਪਿੰਦੂ ਵਾਂਗ ਦਾ ਮਾਰਦਾ ਕਦੇ ਕਦੇ। ਆ ਰਫੀ, ਆ ਰਫੀ, ਆਓ ਪੁਆਇੰਟ, ਪੁਆਇੰਟ ਇਹ ਜੀ ਬਾਈ। ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਇਹ ਜੀ ਕਹਿੰਦਾ ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ, ਨਜ਼ਾਰਾ ਵੱਖਰਾ। ਲਓ ਖੇਡ ਮੈਦਾਨ ਦੇ ਵਿੱਚ ਪਈ ਹੀ ਕਬੱਡੀ ਹੈ। ਐਨ ਦੇਖਾਂਗੇ ਵੀ ਹੁਣ ਪ੍ਰਿੰਸ, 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 ਇਹ ਇੱਕ ਕਬੱਡੀ ਦਾ ਪ੍ਰਿੰਸ ਦੁੱਗਾ ਵਾਲਾ ਖੁਸ਼ੀ। ਹਾਂ ਕਹਿੰਦੇ ਕਰਨ ਦਾ ਵੀ, ਭੋਲੂ ਦਾ ਵੀ ਕੱਦ ਜਿਹੜਾ ਕਰਨ ਵਰਗਾ ਹੈ, ਉਹ ਵੀ ਕਹਿੰਦੇ ਇਦਾਂ ਖੇਡਦਾ। ਮਾਸਟਰ ਭੁਪਿੰਦਰ ਸਿੰਘ ਜੀ ਮਾਣ ਕਰਦੇ ਨੇ। ਪਿੰਕੀ ਬਾਈ ਜੀ, ਆਹ ਮੈਚ ਚੋਟੀ ਦੇ ਨੇ ਖੇਡ ਮੈਦਾਨ ਦੇ ਵਿੱਚ। ਪਰ ਦੇਖਾਂਗੇ ਵੀ ਜਾਫੀ ਕਰਦਾ ਹੋਇਆ ਟਰਾਈ, ਆਹ ਲੱਗਦਾ ਹੋਇਆ ਜੱਫਾ ਖੇਡ ਗਰਾਊਂਡ ਦੇ ਵਿੱਚ ਹੁੰਦੀ ਹੋਈ ਕਮਾਲ ਹੈ।
ਜਿੱਤ ਗਈ ਕਿਹੜੀ? ਦਿੱਤੂਪੁਰਾ ਵੀਰੇ, ਦਿੱਤੂਪੁਰਾ ਜਿੱਤ ਗਈ ਭਾਈ।